ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 820 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੈ। ਸਾਹਿਬ ਕਹਿੰਦੇ, ਹੇ ਪ੍ਰਮਾਤਮਾ, ਆਪ ਜੀ ਮੇਰੇ ਪ੍ਰਾਣਾਂ ਦਾ ਆਸਰਾ ਹੋ। ਨਮਸਕਾਰ ਡੰਡਉਤ ਬੰਦਨਾ ਅਨਿਕ ਬਾਰ ਜਉ ਬਾਰੈ। ਆਪ ਜੀ ਨੂੰ ਵਾਰ-ਵਾਰ ਨਮਸਕਾਰ ਹੈ ਤੇ ਡੰਡੌਤ ਬੰਦਨਾ ਕਰਦਾ ਹਾਂ, ਅਨੇਕਾਂ ਵਾਰ ਆਪ ਤੋਂ ਬਲਿਹਾਰ ਜਾਂਦਾ। ਰਹਾਉ। ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੈ ਚਿਤਾਰੈ। ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਮੇਰਾ ਮਨ ਆਪ ਜੀ ਨੂੰ ਹੀ ਯਾਦ ਕਰੇ, ਇਹ ਕਿਰਪਾ ਕਰੋ ਮੇਰੇ ਉੱਤੇ। ਸੁਖ ਦੁਖ ਇਸ ਮਨ ਕੀ ਬਿਰਥਾ ਤੁਝ ਹੀ ਆਗੈ ਸਾਰੈ। ਸੁੱਖ ਤੇ ਦੁੱਖ ਜਿਹੜੀ ਹੈ ਇਹ ਮਨ ਦੀ ਇੱਕ ਅਵਸਥਾ ਹੈ, ਮਨ ਦੇ ਉੱਤੇ ਇਹ ਮਹਿਸੂਸ ਹੁੰਦਾ ਹੈ। ਜੇ ਸੁੱਖ ਮਿਲੇ ਤੇ ਮਨ ਮਹਿਸੂਸ ਕਰਦਾ, ਦੁੱਖ ਮਿਲੇ ਤੇ ਉਹ ਵੀ ਮਨ ਮਹਿਸੂਸ ਕਰਦਾ ਹੈ। ਇਹ ਮੇਰੇ ਮਨ ਦਾ ਸੁਭਾਅ ਹੈ। ਸੁੱਖ ਵੇਲੇ ਚੁੱਪ ਰਹਿੰਦਾ, ਦੁੱਖ ਵੇਲੇ ਇਹ ਦੁਖੀ ਹੋ ਕੇ ਰੋਂਦਾ ਹੈ। ਇਸ ਕਰਕੇ ਮੇਰੇ ਉੱਤੇ ਕਿਰਪਾ ਕਰੋ, ਮੈਂ ਦੁੱਖ ਤੇ ਸੁੱਖ ਨੂੰ ਬਰਾਬਰ ਸਮਝਾਂ। ਆਪ ਜੀ ਦੇ ਅੱਗੇ ਮੇਰੀ ਬੇਨਤੀ ਹੈ। ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ, ਤੁਮੈ ਮੇਰਾ ਪਰਵਾਰ ਹੈ। ਆਪ ਜੀ ਹੀ ਮੇਰਾ ਆਸਰਾ ਹੋ, ਆਪ ਜੀ ਹੀ ਮੇਰੀ ਤਾਕਤ ਹੋ, ਆਪ ਜੀ ਹੀ ਮੇਰਾ ਅਸਲੀ ਧਨ ਦੌਲਤ ਹੋ। ਤੁਮੈ ਮੇਰਾ ਪਰਿਵਾਰ, ਆਪ ਜੀ ਹੀ ਮੇਰਾ ਸਾਰਾ ਪਰਿਵਾਰ ਹੋ। ਜੋ ਤੁਮ ਕਰੋ ਸੋਈ ਭਲਾ ਹਮਰੈ, ਭੇਖ ਨਾਨਕ ਸੁਖ ਚਰਨਾਰ। ਜੋ ਆਪ ਜੀ ਕਰਦੇ ਹੋ ਮੇਰਾ ਭਲੇ, ਉਹਦੇ ਵਿੱਚ ਮੇਰਾ ਭਲਾ ਹੈ। ਤੇ ਦਾਸ ਨਾਨਕ ਆਪ ਜੀ ਦੇ ਚਰਨਾਂ ਦਾ ਸਦੀਵੀ ਸੁੱਖ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।